ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਲਗਾਤਾਰ ਘਰਾਂ ਦੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਵੀ ਕੰਧਾਂ ਜਿਹੜੀਆਂ ਨੇ ਲੋਕਾਂ ਦੀਆਂ ਬਹਿੰਦੀਆਂ ਜਾ ਰਹੀਆਂ ਨੇ, ਘਰ ਜਿਹੜੇ ਨੇ ਟੁੱਟਣ ਦੇ ਅਸਾਰ ਦੇ ਉੱਤੇ ਨੇ, ਬਾਲਿਆਂ ਵਾਲੇ ਕਮਰੇ ਨੇ ਤੇ ਜਿਹੜੇ ਨੇ ਬਹੁਤ ਜ਼ਿਆਦਾ ਤੁਸੀਂ ਦੇਖਦੇ ਪਏ ਹੋ ਵੀ ਆਹ ਬਾਲਾ ਵੀ ਦੇਖਦੇ ਪਏ ਹੋ ਤੁਸੀਂ ਸਾਹਮਣੇ ਵੀ ਇਹ ਕਦੇ ਵੀ ਜਿਹੜੇ ਆ ਬਾਲੇ ਟੁੱਟ ਕੇ ਥੱਲੇ ਡਿੱਗ ਸਕਦੇ ਆ। ਹਾਲਾਤ ਬਹੁਤ ਜ਼ਿਆਦਾ ਬਦ ਤੋਂ ਬੱਤਰ ਹੋਏ ਪਏ ਨੇ। ਸਾਹਮਣੇ ਤੁਸੀਂ ਦੇਖਦੇ ਪਏ ਹੋ ਵੀ ਜਿਹੜੇ ਨੇ ਉਹ ਬਾਲੇ ਜਿਹੜੇ ਨੇ ਉਹ ਟੁੱਟੇ ਪਏ ਨੇ, ਬਾਲਿਆਂ ਦੇ ਹਾਲਾਤ ਮਾੜੇ ਹੋਏ ਪਏ ਨੇ। ਇੱਕ ਦੂਸਰੇ ਕਮਰੇ ਦੇ ਵਿੱਚ ਵੀ ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਫਿਰ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ। ਇੱਧਰ ਦੇ ਹਾਲਾਤ ਵੀ ਜੇਕਰ ਤੁਸੀਂ ਦੇਖੋ ਤੇ ਬਹੁਤ ਜ਼ਿਆਦਾ ਜਿਹੜੇ ਉਹ ਬਦ ਤੋਂ ਬੱਤਰ ਹੋਏ ਪਏ ਨੇ। ਸਾਹਮਣੇ ਤੁਸੀਂ ਦੇਖਦੇ ਪਏ ਹੋ ਵੀ ਛੱਤ ਦੇ ਵਿੱਚ ਤਰੇੜਾਂ ਆ ਗਈਆਂ ਨੇ ਤੇ ਬਾਲਿਆਂ ਵਾਲੇ ਕਮਰੇ ਜਿਹੜੇ ਆ ਇਹ ਵੀ ਜਿਹੜੇ ਆ ਡਿੱਗਣ ਦੇ ਅਸਾਰ ਤੇ ਨੇ ਤੇ ਬਹੁਤ ਜਿਹੜੇ ਜਿਹੜੇ ਨੇ ਉਹ ਮੰਦੇ ਹਾਲਾਤ ਨੇ। ਤੁਸੀਂ ਦੇਖਦੇ ਪਏ ਵੀ ਬਾਲੇ ਤਕਰੀਬਨ ਤਕਰੀਬਨ ਲੋਕਾਂ ਦੇ ਤਿੜਕਣੇ ਸ਼ੁਰੂ ਹੋ ਗਏ ਨੇ, ਕਿਉਂਕਿ ਹੜ੍ਹ ਦੇ ਨਾਲ ਨਾਲ ਜਿਹੜਾ ਆ ਪਾਣੀ ਜਿਹੜਾ ਬਹੁਤ ਜ਼ਿਆਦਾ ਮੀਂਹਾਂ ਦਾ ਵੀ ਜਿਹੜਾ ਆਇਆ ਆ, ਜਿਹਦੇ ਨਾਲ ਬਾਲੇ ਪੜ ਚੁੱਕੇ ਨੇ ਤੇ ਸ਼ਾਇਦ ਇਹ ਬਾਲੇ ਵੀ ਧੁੱਪਾਂ ਦੇ ਨਾਲ ਜਿਹੜੀ ਇਹ ਇਹ ਫਟ ਸਕਦੇ ਆ। ਤੇ ਗੱਲਬਾਤ ਜਿਹੜੀ ਪਰਿਵਾਰ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਆ। ਪਰਿਵਾਰ ਸਾਡੇ ਨਾਲ ਇੱਥੇ ਮੌਜੂਦ ਆ। ਭੈਣ, ਕੀ ਕਹਿਣਾ ਚਾਹੋਗੇ?
ਹਾਂਜੀ ਭਾਜੀ, ਸਾਡੇ ਹਾਂਜੀ।
ਇੱਥੇ ਖਲੋ ਜੋ, ਖਲੋ ਕੇ ਬੋਲੋ। ਹਾਂਜੀ, ਕਿਸ ਤਰ੍ਹਾਂ ਦੇ ਹਾਲਾਤ ਸੀ?
ਹਾਲਾਤ ਬਹੁਤ ਮਾੜੇ ਸੀ, ਮਤਲਬ ਵੀ ਸਾਡੇ ਪੂਰੇ ਅੰਦਰ ਫੁੱਲ ਕਮਰੇ ਹੋ ਗਏ ਦੇ ਸੀ, ਪਾਣੀ ਨਾ ਆਇਆ ਤੇ ਬਰਾਬਰ ਹੋ ਗਏ ਦਾ ਸੀ ਵਿਹੜੇ ਦੇ, ਕਿ ਮਤਲਬ ਵੀ ਸਾਨੂੰ ਬਹੁਤ ਮੁਸ਼ਕਲ ਹੋ ਗਈ ਦੀ ਸੀ।
ਹੂੰ ਕਿੰਨੇ ਜੀ ਆ ਪਰਿਵਾਰ 'ਚ?
ਇੱਕ ਸਾਡੀ ਮੇਰੀ ਬੇਟੀ ਹੈ ਅੱਠ ਸਾਲ ਦੀ, ਮੇਰੇ ਘਰ ਵਾਲਾ ਹੈ। ਕੰਮ ਕਾਜ ਕੋਈ ਨਹੀਂ, ਮਤ ਵਿਹਲੇ ਨਾਲ ਦਿਹਾੜੀ ਤਾਂ ਪਾ ਤੋਂ ਪੰਤਾਲੀ ਸਾਲ ਪਹਿਲਾਂ ਪੁਰਾਣਾ ਮਕਾਨ ਆ, ਸਾਡੇ ਸਹੁਰੇ ਨੇ ਬਣਾਇਆ ਦਾ। ਇਹ ਪੂਰੀ ਮਤਲਬ ਕੰਧ ਜਿਹੜੀ ਆ ਕੱਚੀ ਗਾਰੇ ਦੀ ਚਨਾਈ ਆ, ਸਾਡਾ ਲੈਂਟਰ ਵੀ ਬਹਿ ਗਿਆ ਇਹਦੇ ਇਹਦੇ ਕਰਕੇ, ਦਰੇੜਾਂ ਆ ਗਈਆਂ ਸਾਡੇ ਕੰਧ ਨੂੰ। ਇਹ ਮਕਾਨ ਵੀ ਤੁਹਾਡੇ ਸਾਹਮਣੇ ਆ ਜੋ ਵੀ ਹੈ, ਹੁਣ ਤੁਸੀਂ ਮਦਦ ਕਰਨੀ ਹੈ ਜੀ, ਜੋ ਵੀ ਕਰਨੀ ਆ। ਤੇ ਅਸੀਂ ਵਰਦੇ ਮਤਲਬ ਆ ਚੋਂਦਾ ਸਮਾਨ ਕੱਢਿਆ ਸੀ ਜਿਹੜੇ ਅੰਦਰੋਂ, ਇਹ ਕਣਕਾਂ ਕੁਣਕਾਂ ਸਭ ਸਾਡਾ ਸਮਾਨ ਗਿੱਲਾ ਹੋ ਗਿਆ ਦਾ।
ਪਰ ਸਮਾਨ ਸਮਾਨ ਫਿਰ ਕੋਠੇ ਤੇ ਰੱਖਣਾ ਪਿਆ?
ਹਾਂਜੀ, ਨਹੀਂ ਇਹ ਮੇਰੀ ਮਤਲਬ ਮੇਰੇ ਜਠਾਣੀ ਦੇ ਨਾਲ ਲੱਗਦਾ ਤੇ ਉਹਦੇ ਕੋਲ ਇਹ ਕਮਰਾ ਖਿਲਾਇਆ ਦਾ ਇੱਕ, ਇੱਕ ਰਸੋਈ ਖਿਲਾਈ ਦੀ ਹੈ।
ਠੀਕ ਹੈ।
ਉਹ ਕਹਿੰਦੇ ਵੀ ਸਾਨੂੰ ਇਹਦੇ ਵਿੱਚ ਮਤਲਬ ਮਿਲੇਗਾ ਕੁਛ ਤੇ ਫਿਰ ਅਸੀਂ ਵੀ ਤੁਹਾਨੂੰ ਦੇਵਾਂਗੇ ਹਿੱਸਾ ਮ- ਚਾਹੇ ਮੰਗਦੇ ਨਾ।
ਅੱਛਾ।
ਹਾਂਜੀ, ਤੇ ਇਹ ਮਜਬੂਰੀ ਕਰਕੇ ਅਸੀਂ ਖਿਲਾਇਆ, ਨਹੀਂ ਤੇ ਸਾਡੇ ਤੇ ਇਹੋ ਹੀ ਕਮਰੇ ਨਾ, ਫਿਰ ਥੋੜਾ ਵੀ ਮਤਲਬ ਸਮਾਨ ਲਾਇਆ ਇਹਦੀ ਸਾਈਡ ਤੇ। ਸਾਡੇ ਤੇ ਬ- ਬਹੁਤ ਹਾਲਾਤ ਮਾੜੇ ਆ, ਇੱਕ ਅੱਧਾ ਕੋਈ ਉਹ ਮੰਜਾ ਆ ਉਹ ਟੁੱਟੇ ਦੇ ਜੇ ਬਾਹਰ ਪਏ ਦੇ।
ਬੱਚੇ ਪੜ੍ਹਦੇ ਆ?
ਬੱਚੇ ਆ, ਕੁੜੀ ਆ ਸਰਕਾਰੀ ਸਕੂਲੇ ਪੜ੍ਹਦੀ ਆ। ਮਤਲਬ ਵੀ ਅਸੀਂ ਹਾਂਜੀ ਮਤਲਬ ਵੀ ਅਸੀਂ ਆ ਬੱਚੇ ਆ ਨਾ ਮੇਰੀ, ਮੈਂ ਪ੍ਰਾਈਵੇਟ ਸਕੂਲੇ ਨਹੀਂ ਪੜ੍ਹਾ ਸਕਦੀ, ਇੰਨੇ ਮੇਰੇ ਹਾਲਾਤ ਮਾੜੇ ਆ ਨਾ, ਬੰਦੇ ਦੀ ਇੰਨੀ ਕਮਾਈ ਹੈ ਨਹੀਂ ਕਿ ਮੈਂ ਪ੍ਰਾਈਵੇਟ ਪੜ੍ਹਾ ਸਕਾਂ, ਤੇ ਨਾ ਹੀ ਸਾਡੀ ਇੰਨੀ ਔਕਾਤ ਆ ਕਿ ਅਸੀਂ ਮਕਾਨ ਵੀ ਅਸੀਂ ਪਾ ਸਕੀਏ। ਬਾਕੀ ਹੁਣ ਤੁਸੀਂ ਸ- ਬੜੀ ਮਿਹਰਬਾਨੀ ਹੈ ਤੁਹਾਡੀ ਜੋ ਤੁਸੀਂ ਕਰੋਗੇ।
ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਘਰਾਂ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਕੰਧਾਂ ਬਹਿਣ ਦੇ ਨਾਲ ਜਿਹੜੇ ਆ ਉਹ ਪੂਰੇ ਜਿਹੜੇ ਆ ਉਹ ਘਰਾਂ ਦੇ ਜਿਹੜੇ ਨੇ ਹਾਲਾਤ ਮਾੜੇ ਹੋਏ ਪਏ ਨੇ। ਲਗਾਤਾਰ ਜਿਹੜੀ ਹੈ ਉਹ ਤਸਵੀਰ ਜਿਹੜੀ ਹੈ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਜ਼ਿਆਦਾ ਜਿਹੜੇ ਅ, ਮੰਦੇ ਹਾਲਾਤ ਜਿਹੜੇ ਨੇ ਹੋ ਚੁੱਕੇ ਨੇ।
ਕੰਧਾਂ ਵੀ ਪਾੜ ਚੁੱਕੀਆਂ, ਅੰਦਰੋਂ ਵੀ ਪਾੜ
ਘਰ ਪੂਰੀ ਤਰ੍ਹਾਂ ਲਗਭਗ ਜਿਹੜਾ ਆ ਉਹ ਢਹਿਣ ਦੀ ਅਸਾਰ ਦੇ ਉੱਤੇ ਆ, ਡਿੱਗਿਆ ਪਿਆ ਆ ਘਰ ਜਿਹੜਾ ਆ ਉਹ।
ਇਹ ਪੂਰੀ ਕੰਧ ਭਾਜੀ
ਇਸ ਟਾਈਮ ਤੁਸੀਂ ਹਾਲਾਤ ਦੇਖਦੇ ਪਏ ਹੋ ਵੀ ਕੰਧਾਂ ਜਿਹੜੀਆਂ ਨੇ ਬੈਠ ਗਈਆਂ ਨੇ। ਕਿਸੇ ਵੀ ਸਮੇਂ ਜਿਹੜਾ ਆ ਇੱਥੇ ਪ੍ਰੋਬਲਮ ਜੇ ਜਿਹੜੀ ਆ ਸਕਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਜਿਹੜੀ ਹੈ ਉਹ ਇੱਥੇ ਵਿਪਤਾ ਬਣ ਸਕਦੀ ਹੈ। ਬਾਕੀ ਜਿਹੜਾ ਆ ਗੱਲਬਾਤ ਕਰ ਲੈਣੇ ਦਾ ਨੰਬਰ ਇਹਨਾਂ ਦਾ, ਆਪਣਾ ਨੰਬਰ ਬੋਲ।
ਜੀ ਨੰਬਰ ਬੋਲੀ ਪੁੱਤ।
ਨੰਬਰ ਆਉਂਦਾ
ਮੈਨੂੰ ਮੰਮਾ ਪਾਪੇ ਦਾ।
ਪਾਪੇ ਦਾ ਲਿਖਣਾ।
ਆ? ਪਾਪਾ ਦਾ ਬੋਲ ਦੋ ਪੁੱਤ, ਪਾਪਾ ਦਾ ਨੰਬਰ ਬੋਲ ਬੋਲੋ
ਬੋਲ ਦੇ, ਬੋਲ।
ਕਿਹਦਾ?
ਪਾਪੇ ਦਾ
ਪਾਪਾ ਦਾ।
ਇਹ
ਨੰਬਰ ਬੋਲ।
ਨਹੀਂ ਹੁੰਦਾ।
ਅੰਡਾ।
ਹਾਂ, ਫੋਨ ਕਿੱਥੇ ਫੋਨ ਲਿਆ?
ਅੰਡਾ।
ਬੱਚੇ ਨੂੰ ਨੰਬਰ ਯਾਦ ਹੀ ਸ਼ਾਇਦ, ਕੈਮਰਾ ਵੇਖ ਕੇ ਕਨਫਿਊਜ਼ ਹੋ ਗਿਆ ਬੱਚਾ।
ਯਾਰ ਉਹ ਇਹਨਾਂ ਨਿਆਣਾ ਸਹਿਮੇ ਜਾਂਦਾ ਨਾ।
ਤੇ ਨੰਬਰ ਜਿਹੜਾ ਆ ਉਹ ਅ, ਲੈ ਲੈਂਦੇ ਇਹਨਾਂ ਤੋਂ ਤੇ ਨੰਬਰ ਜਿਹੜਾ ਆ ਉਹ ਅ, ਦੇ ਦਿੰਦੇ ਆ।
ਹਾਂਜੀ ਭਾਜੀ, ਸਾਡੀ ਜ਼ਰੂਰ ਸੁਣਾਈ ਹੋਣੀ ਚਾਹੀਦੀ ਹੈ।
ਜੇਕਰ ਇਹਨਾਂ ਤੱਕ ਜਿਹੜਾ ਆ ਉਹ ਪਹੁੰਚ ਕੇ ਇਹਨਾਂ ਦੇ ਵੀ ਜਿਹੜਾ ਜਿਹੜਾ ਆ
ਅਸੀਂ ਮਾੜੇ ਬੰਦੇ ਆ, ਸਾਡੇ ਕੋਲ ਨਹੀਂ ਮਕਾਨ ਬਣ ਸਕਦੇ ਤੇ ਅਸੀਂ ਇੰਨੀ ਬੇਨਤੀ ਕਰਾਂਗੇ, ਸਾਡੀ ਵੀ ਸੁਣਾਈ ਹੋਣੀ ਚਾਹੀਦੀ ਹੈ। ਸਾਡੀ ਹਰ ਇੱਕ ਘਰ ਦੀ ਹਾਲਾਤ ਮਾੜੀ ਆ, ਤੁਸੀਂ ਦੇਖ ਹੀ ਸਕਦੇ ਹੋ।
ਅ, ਨੰਬਰ ਹੈ ਜਿਹੜਾ ਉਹ ਤੁਹਾਨੂੰ ਜਿਹੜਾ ਸਕਰੀਨ ਤੇ ਆਪਾਂ ਦਿਖਾ ਦਿੰਦੇ ਹਾਂ ਵੀ ਨੰਬਰ ਜਿਹੜਾ ਪੁੱਤ ਲਾਈਟ ਜਗਾਵ ਹੁੰਦੀ। ਹਾਂ, ਨੰਬਰ ਜਿਹੜਾ ਆ ਉਹ ਜਸਪਾਲ, ਜਸਪਾਲ ਵਾਲਾ ਨੰਬਰ ਪੁੱਤ ਇੱਧਰ ਕਰਨਾ ਸਕਰੀਨ ਮੇਰੇ ਵੱਲ।
ਜੀ ਹਾਂਜੀ, ਲਾਗੇ ਕਰ, ਤੁਸੀਂ ਆਪੇ ਕਰ ਲਓ ਨਾ, ਬੱਚੇ ਨੂੰ ਨਹੀਂ ਪਤਾ ਲੱਗੇ।
ਤੇ ਇਹ ਨੰਬਰ ਹੈ ਜੀ ਇਹਨਾਂ ਦਾ, ਇਹ ਸਕਰੀਨ ਦੇ ਉੱਤੇ ਨੰਬਰ ਜਿਹੜਾ ਉਹ ਦੇ ਦਿੱਤਾ ਆ। ਇਹ ਨੰਬਰ ਤੁਸੀਂ ਜਿਹੜਾ ਜਸਪਾਲ ਵਾਲਾ ਨੰਬਰ ਹੈ, ਇਹਦੇ ਤੇ ਤੁਸੀਂ ਕਾਲ ਕਰਕੇ ਜਿਹੜਾ ਇਹਨਾਂ ਦੀ ਮਦਦ ਵਾਸਤੇ ਜਿਹੜਾ ਆ ਪਹੁੰਚਣ ਦੀ ਕਿਰਪਾਲਤਾ ਕਰਿਓ ਤਾਂ ਕਿ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੇ ਆਪ ਨੂੰ ਸਰਵਾਈਵ ਕਰ ਸਕਣ।
ਨਾ ਦਿੱਤੇ ਹੋਏ ਆ।
ਧੰਨਵਾਦ। ਬਰਸਾਤਾਂ ਨੇ ਘਰਾਂ ਦੇ ਹਾਲਾਤ ਇੰਨੇ ਜ਼ਿਆਦਾ ਖਰਾਬ ਕੀਤੇ ਹੋਏ ਨੇ ਕਿ ਤੁਸੀਂ ਦੇਖਦੇ ਪਏ ਹੋ ਵੀ ਕੋਠਿਆਂ ਦੇ ਉੱਤੇ ਜੰਗਲ ਬਣਨਾ ਸ਼ੁਰੂ ਹੋ ਗਿਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਪੂਰਾ ਕੋਠਿਆਂ ਦੇ ਉੱਤੇ ਜਿਹੜਾ ਆ ਉਹ ਘਾਹ ਉੱਗਿਆ ਪਿਆ ਆ। ਘਾਹ ਦੇ ਨਾਲ ਜਿਹੜੇ ਆ ਉਹ ਪੂਰੀ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ। ਤਸਵੀਰਾਂ ਇੱਧਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਦੇਖੋ ਤਸਵੀਰਾਂ ਜਿਹੜੀਆਂ ਨੇ, ਇਹ ਪੂਰੀ ਛੱਤ ਜਿਹੜੀ ਇਹ ਡਿੱਗਣ ਦੇ ਅਸਾਰ ਤੇ ਹੀ ਹੈ। ਹਾਲਾਤ ਜਿਹੜੇ ਆ ਉਹ ਘਰਾਂ ਦੇ ਜਿਹੜੇ ਆ ਉਹ ਮੰਦੇ ਹਾਲਾਤ ਨੇ, ਤੁਸੀਂ ਦੇਖਦੇ ਪਏ ਹੋ। ਇੱਧਰ ਜਿਹੜੇ ਆ ਬਾਲੇ ਟੁੱਟੇ ਵੀ ਪਏ ਨੇ। ਬਾਲੇ ਜਿਹੜੇ ਆ ਉਹ ਇਹ ਜਿਹੜੀਆਂ ਛੱਤਾਂ ਨੇ ਇਹ ਕਦੇ ਵੀ ਜਿਹੜੀਆਂ ਨੇ ਆਉਣ ਵਾਲੀਆਂ ਧੁੱਪਾਂ ਦੇ ਨਾਲ ਜਿਹੜੇ ਆ ਇਹ ਪਟਾਕੇ ਵੱਜ ਜਾਣੇ ਆ। ਆਉਣ ਵਾਲੀਆਂ ਧੁੱਪਾਂ 'ਚ ਇਹ ਘਰ ਜਿਹੜੇ ਨੇ ਡਿੱਗਣ ਦੇ ਅਸਾਰ ਤੇ ਨੇ। ਡਿੱਗੇ ਨਹੀਂ ਪਰ ਸਮਝ ਲਓ ਵੀ ਬਚੇ ਵੀ ਨਹੀਂ। ਇਹ ਜਲਦ ਜਿਹੜੇ ਨੇ ਘਰ ਜਿਹੜੇ ਨੇ ਆਉਣ ਵਾਲੀਆਂ ਧੁੱਪਾਂ ਦੇ ਨਾਲ ਬਾਲੇ ਪਾਟ ਕੇ ਜਿਹੜੇ ਆ ਅ, ਡਿੱਗਣ ਦੇ ਅਸਾਰ ਦੇ ਉੱਤੇ ਨੇ। ਪੂਰੀ ਤਰ੍ਹਾਂ ਜਿਹੜੇ ਆ ਉਹ ਘਰਾਂ ਦੀ ਜਿਹੜੀ ਬਰਬਾਦੀ ਹੋਈ ਪਈ ਹੈ। ਇੱਧਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਜਿਹੜੀਆਂ ਆ ਦਿਖਾਉਣ ਦੀ ਕੋਸ਼ਿਸ਼ ਪਈ ਵੀ ਆਹ ਦੇਖੋ, ਇੱਥੋਂ ਵੀ ਜਿਹੜੇ ਤੁਸੀਂ ਦੇਖਦੇ ਪਏ ਹੋ ਵੀ ਕੰਧਾਂ ਜਿਹੜੀਆਂ ਨੇ ਪੂਰੀ ਤਰ੍ਹਾਂ ਬਹਿ ਗਈਆਂ ਨੇ। ਇੱਥੋਂ ਵੀ ਤਸਵੀਰ ਜਿਹੜੀ ਉਹ ਦਿਖਾਉਣ ਦੀ ਜਿਹੜੀ ਆਪਾਂ ਕੋਸ਼ਿਸ਼ ਕਰਦੇ ਪਏ ਹਾਂ ਵੀ ਤਸਵੀਰਾਂ ਦੇ ਜਿਹੜੀਆਂ ਨੇ ਉਹ ਮੰਦੇ ਹਾਲਾਤ ਨੇ, ਬੁਰੇ ਹਾਲਾਤ ਨੇ। ਕਾਫੀ ਜ਼ਿਆਦਾ ਲੋਕ ਜਿਹੜੇ ਨੇ ਬੇਵਸ ਹੋ ਚੁੱਕੇ ਨੇ ਵੀ ਵਿਖਾਈਏ ਕੀ ਤੇ ਖਾਈਏ ਕੀ ਤੇ ਕਿਸ ਤਰ੍ਹਾਂ ਕਰੀਏ। ਪੂਰੇ ਹਾਲਾਤ ਜਿਹੜੇ ਨੇ ਰਸੋਈ ਦੇ ਨੇ, ਰੋਟੀ ਬਣਾਉਣੀ ਵੀ ਜਿਹੜੀ ਹੈ ਇਹੋ ਜਿਹੇ ਥਾਂ ਦੇ ਉੱਤੇ ਜਿਹੜੇ ਅਤਰ ਹੋਏ ਪਏ ਨੇ। ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹੋਏ ਭੈਣ ਜੀ, ਕੀ ਕਹਿਣਾ ਚਾਹੋਗੇ?
ਭਾਈ, ਮੈਂ ਇਹ ਕਹਿੰਦੀ ਕਿ ਮੇਰੇ ਕਮਰੇ ਬਣ ਜਾਏ। ਮੇਰੇ ਹਸਬੈਂਡ ਦੀ ਡੈਥ ਹੋ ਗਈ ਦੋ ਸਾਲ, ਬੇਟਾ ਵੀਹ ਸਾਲ ਦਾ, ਕੁਛ ਨਹੀਂ ਅਜੇ ਕਰਦਾ, ਦਿਹਾੜੀ ਤੇ ਕਰਦਾ ਕੰਮ।
ਬੱਚੇ ਕਿੰਨੇ ਆ?
ਬੇਟੀ ਵਿਆਹੜੀ ਦੀ, ਬੇਟਾ ਵੀਹ ਕੁ ਸਾਲ ਦਾ, ਇਹ ਦਿਹਾੜੀ ਤੇ ਹੀ ਕਰਦਾ ਕੰਮ। ਬੇਟੇ ਡੈਡੀ ਦੀ ਡੈਥ ਹੋ ਗਈ ਦੀ ਆ, ਦੋ ਕੁ ਸਾਲ ਹੋਏ। ਅਸੀਂ ਮਾਂ ਪੁੱਤ।
ਬੇਟਾ ਕੰਮ ਕਰਦਾ ਮਾੜਾ ਮੋਟਾ?
ਹਾਂਜੀ, ਮਾੜਾ ਮੋਟਾ ਦਿਹਾੜੀ ਲੱਗਦੀ। ਹੁਣ ਪੰਦਰਾਂ ਦਿਨ ਹੋ ਗਏ ਕੰਮ ਤੇ ਨਹੀਂ ਜਾਂਦੇ, ਵਿਹਲਾ ਹੀ ਆ। ਪੰਦਰਾਂ ਦਿਨ ਹੋ ਗਏ।
ਕਿਸ ਤਰ੍ਹਾਂ ਦੇ ਹਾਲਾਤ ਸੀ ਹੜ੍ਹ ਦੇ ਵਿੱਚ?
ਹਾਲਾਤ ਇਸ ਤਰ੍ਹਾਂ ਹੀ, ਰਾਸ਼ਨ ਰੂਸ਼ਨ ਤੇ ਆਂਦਾ ਰਿਹਾ ਸੀ, ਪਰ ਜਦੋਂ ਦੇ ਅਸੀਂ ਕਮਰੇ ਕੁਮਰੇ ਡੈਥ ਹੋ ਗਈ, ਕਿਸੇ ਦੇ ਘਰ ਅਸੀਂ ਸੋਏ ਕਰਨੇ, ਪੰਦਰਾਂ ਦਿਨ ਹੋ ਗਏ।
ਅਜੇ ਵੀ ਕਿਸੇ ਦੇ ਘਰ ਸੌਂਦੇ?
ਹਾਂਜੀ ਹਾਂਜੀ, ਅਜੇ ਵੀ ਅਸੀਂ ਡਰਦੇ ਹਾਂ ਕਿਤੇ ਮਤਲਬ ਕਿ ਹੋ ਨਾ ਜਾਏ, ਕਿਤੇ ਛੱਤ ਨਾ ਗਿਰ ਜਾਏ, ਅਸੀਂ ਕਿਸੇ ਦੇ ਘਰ ਹੀ ਸੌਂਦੇ ਹਾਂ। ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਘਰ ਵਾਲਿਆਂ ਨੂੰ ਇੱਦਾਂ ਹੋਇਆ?
ਦੋ ਸਾਲ ਹੋ ਗਿਆ, ਦੋ ਢਾਈ ਸਾਲ।
ਦੋ ਢਾਈ ਸਾਲ।
ਹਾਂਜੀ।
ਉਦੋਂ ਤੋਂ ਬਾਅਦ ਬੱਚਾ ਮਾੜਾ ਮੋਟਾ
ਹਾਂਜੀ, ਕਰਦਾ ਕਿਤੇ ਲੱਗੇ ਦੇ ਪਹਿਲੇ ਪੈਟਰੋਲ ਪੰਪ ਤੇ, ਹੁਣ ਜਦੋਂ ਦਾ ਪਾਣੀ ਹੋਇਆ ਉਦੋਂ ਦਾ ਘਰ ਹੀ ਬੈਠੇ ਦਾ, ਪੰਦਰਾਂ ਦਿਨ ਹੋ ਗਏ ਘਰ ਬੈਠੇ ਨੂੰ ਵਿੱਚ ਪਾਣੀ ਕਾਰਨ ਨਹੀਂ ਜਾਏਗਾ ਤਾਂ ਉਹ ਕੰਮ ਤੇ।
ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿ ਮਤਲਬ ਕਿ ਕਹਿੰਦੇ ਹਾਂ ਕਿ ਸਾਡਾ ਇੱਕ ਕਮਰਾ ਜ਼ਰੂਰ ਤਿਆਰ ਕਰ ਦੇਣ, ਭਾਵੇਂ ਕਮਰਾ ਰਸੋਈ ਕਰ ਦੇਣ, ਬਹੁਤ ਮਿਹਰਬਾਨੀ ਹੋਏਗੀ, ਇੱਕ ਕਮਰਾ ਹੀ ਸਾਡਾ ਤਿਆਰ ਹੋ ਜਾਏ।
ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਇੱਕ ਕਮਰਾ ਹੀ ਬਣ ਜਾਵੇ ਤਾਂ ਕਿ ਰਾਤਾਂ ਕੱਟਣੀਆਂ, ਸਿਆਲ ਕੱਟਣਾ ਜਿਹੜਾ ਲੋਕਾਂ ਵਾਸਤੇ ਸੌਖਾ ਹੋ ਜਾਵੇ। ਸਿਰ ਦਾ ਸਾਈਂ ਵੀ ਨਹੀਂ ਹੈ, ਔਖਾ ਹੋਇਆ ਪਿਆ ਆ। ਇੱਕ ਬੇਟਾ ਜਿਹੜਾ ਉਹ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਪਰ ਉਹ ਵੀ ਹਾਲਾਤਾਂ ਕਰਕੇ ਜਿਹੜਾ ਆ ਵਿਹਲਾ ਬੈਠਾ ਹੋਇਆ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਨੇ। ਕੋਸ਼ਿਸ਼ ਕਰਦੇ ਵੀ ਜੇਕਰ ਇਹਨਾਂ ਦਾ ਵੀ ਨੰਬਰ ਮਿਲ ਜਾਂਦਾ। ਨੰਬਰ ਯਾਦ ਹੈ ਕੋਈ ਫੋਨ? ਇੱਦਾਂ ਹੀ ਬੋਲ ਦਿਓ ਜੇ ਯਾਦ ਹੈ ਤੇ। ਜਿਹੜਾ ਆ ਉਹ ਫੋਨ ਨੰਬਰ ਇਹਨਾਂ ਦਾ ਵੀ ਜਿਹੜਾ ਆ ਉਹ ਲੈ ਲੈਂਦੇ ਆ। ਜਿਹੜਾ ਆ ਨੰਬਰ ਜਿਹੜਾ ਆ ਬੇਟਾ ਇੱਕ ਲਾਗੇ ਹਾਂ ਬਹੁਤ ਬੋਲਦੇ ਨੇ।
Six two three nine six four six four one six.
ਹੂੰ। ਫੇਰ ਬੋਲ ਦਿਓ ਇੱਕ ਵਾਰੀ।
Six two three nine six four six four one six.
ਆਕਾਸ਼।
ਉਹ ਬਹੁਤ ਵਧੀਆ ਜੀ, ਤੁਸੀਂ ਦੇਖਦੇ ਪਏ ਹੋ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਬੱਚੇ ਨੇ ਨੰਬਰ ਬੋਲ ਕੇ ਦੱਸ ਦਿੱਤਾ, ਗਵਾਂਢ ਤੋਂ ਆਇਆ ਬੱਚਾ, ਨੰਬਰ ਬੋਲ ਕੇ ਦੱਸ ਦਿੱਤਾ ਪਰਿਵਾਰ ਦਾ।
ਇਹ ਬੇਟੇ ਦਾ ਨੰਬਰ ਹੈ ਆਕਾਸ਼।
ਕੋਸ਼ਿਸ਼ ਕਰੋ ਕਿ ਇਹਨਾਂ ਦੀ ਵੀ ਜਿਹੜੀ ਹੈਲਪ ਜਲਦੀ ਹੋ ਸਕੇ। ਧੰਨਵਾਦ।